ਇਸ ਘਰ ਦੇ ਵਿੱਚ ਬੰਦਿਆਂ ਦਾ ਨਹੀਂ, ਕੁੱਤਿਆਂ ਦਾ ਚੱਲਦਾ ਰਾਜ। ਔਰਤ ਨੇ ਤਿਆਰ ਕੀਤਾ ਪੰਜ ਸੌ ਕੁੱਤਿਆਂ ਵਾਸਤੇ ਆਲੀਸ਼ਾਨ ਬੰਗਲਾ। ਅਵਾਰਾ ਕੁੱਤਿਆਂ ਲਈ ਮਸੀਹਾ ਬਣ ਕੇ ਆ ਗਈ ਇਹ ਪੰਜਾਬਣ ਔਰਤ। ਅੱਜ ਦੇ ਇਸ ਕਲਯੁਗੀ ਦੌਰ ਦੇ ਵਿੱਚ ਜਿੱਥੇ ਲੋਕ ਆਪਣੇ ਬਜ਼ੁਰਗ ਮਾਤਾ-ਪਿਤਾ ਨੂੰ ਬੇਘਰ ਕਰਨ ਦੇ ਵਿੱਚ ਵੀ ਨਹੀਂ ਝਿਜਕਦੇ, ਉੱਥੇ ਹੀ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਔਰਤ ਦੀ ਕਹਾਣੀ ਦੱਸਣ ਲੱਗੇ ਹਾਂ ਜਿਸ ਨੇ ਆਪਣਾ ਕਰੋੜਾਂ ਰੁਪਏ ਦਾ ਘਰ ਬੇਸਹਾਰਾ ਜਾਨਵਰਾਂ ਨੂੰ ਹੀ ਸੌਂਪ ਦਿੱਤਾ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਪਠਾਨਕੋਟ ਦੀ ਰਹਿਣ ਵਾਲੀ Sonia ਨਾਂ ਦੀ ਔਰਤ ਦੀ। Sonia ਨੇ ਦੱਸਿਆ ਕਿ ਕਰੋਨਾ ਦੇ ਦੌਰਾਨ ਜਦੋਂ ਸਭ ਕੁਝ ਬੰਦ ਸੀ ਤਾਂ ਉਸਦੇ ਮਨ ਦੇ ਵਿੱਚ ਇਹਨਾਂ ਬੇਸਹਾਰਾ ਜਾਨਵਰਾਂ ਵਾਸਤੇ ਭੋਜਨ ਦਾ ਪ੍ਰਬੰਧ ਕਰਨ ਦਾ ਖਿਆਲ ਆਇਆ। ਕਰੋਨਾ ਦੌਰਾਨ ਕੀਤਾ ਗਿਆ ਇਹ ਕੰਮ ਅੱਜ ਵੀ ਜਾਰੀ ਹੈ। ਜਦੋਂ ਉਹ ਇਹਨਾਂ ਬੇਜ਼ਬਾਨਾਂ ਜਾਨਵਰਾਂ ਦੇ ਲਈ ਭੋਜਨ ਦਾ ਪ੍ਰਬੰਧ ਕਰਨ ਗਈ ਤਾਂ ਉਹਨਾਂ ਨੇ ਦੇਖਿਆ ਕਿ ਸੜਕ ਕਿਨਾਰੇ ਕਈ ਕੁੱਤੇ, ਕਈ ਜਾਨਵਰ ਜਿਹੜੇ ਨੇ ਹਾਦਸਿਆਂ ਦਾ ਸ਼ਿਕਾਰ ਹੋ ਰਹੇ ਸੀ। ਇਸ ਲਈ ਉਹਨਾਂ ਨੇ ਜ਼ਖਮੀ ਕੁੱਤਿਆਂ ਨੂੰ ਆਪਣੇ ਘਰ ਦੇ ਵਿੱਚ ਲਿਆਉਣ ਦਾ ਫੈਸਲਾ ਕੀਤਾ। Sonia ਨੇ ਦੱਸਿਆ ਕਿ ਸ਼ੁਰੂਆਤ ਦੇ ਵਿੱਚ ਉਹਨਾਂ ਨੇ ਪੰਜ ਕਰੀਬ ਬੇਸਹਾਰਾ Dogs ਜਿਹੜੇ ਨੇ ਆਪਣੇ ਘਰ ਦੇ ਵਿੱਚ ਰੱਖੇ। ਅੱਜ ਇਹਨਾਂ ਬੇਸਹਾਰਾ Dogs ਦੀ ਗਿਣਤੀ ਪੰਜ ਸੌ ਦੇ ਕਰੀਬ ਹੈ। ਅੱਜ ਦੇ ਇਸ ਸਮੇਂ ਦੇ ਵਿੱਚ ਜਿੱਥੇ ਆਪਣੇ ਆਪ ਦਾ ਖਰਚਾ ਕਰਨਾ ਬਹੁਤ ਔਖਾ ਹੋ ਜਾਂਦਾ ਹੈ, ਉੱਥੇ ਹੀ ਇਸ ਔਰਤ ਦੇ ਵੱਲੋਂ ਪੰਜ ਸੌ ਬੇਸਹਾਰਾ ਕੁੱਤਿਆਂ ਦੀ ਸੇਵਾ ਕੀਤੀ ਜਾ ਰਹੀ ਹੈ। Sonia ਨੇ ਦੱਸਿਆ ਕਿ ਉਸਨੇ ਇਹ ਘਰ ਬੜੀ ਹੀ ਸ਼ਿੱਦਤ ਦੇ ਨਾਲ ਬਣਾਇਆ ਸੀ, ਪਰ ਅੱਜ ਇਸ ਘਰ ਨੂੰ ਕੁੱਤਿਆਂ ਦੀ ਸੇਵਾ ਦੇ ਲਈ ਲਾ ਦਿੱਤਾ ਗਿਆ। ਉਹਨਾਂ ਦੱਸਿਆ ਕਿ ਇਸ ਘਰ ਦੇ ਵਿੱਚ ਹਰ ਰੋਜ਼ ਤੇਰਾਂ ਸੌ ਦੇ ਕਰੀਬ ਪਸ਼ੂਆਂ ਅਤੇ ਜਾਨਵਰਾਂ ਦਾ ਭੋਜਨ ਤਿਆਰ ਕੀਤਾ ਜਾਂਦਾ ਹੈ। Sonia ਨੇ ਅੱਗੇ ਦੱਸਿਆ ਕਿ ਸ਼ਹਿਰ ਦੇ ਕਈ ਇਲਾਕਿਆਂ ਦੇ ਵਿੱਚ ਪਸ਼ੂਆਂ ਅਤੇ ਜਾਨਵਰਾਂ ਦੇ ਖਾਣੇ ਦਾ ਪ੍ਰਬੰਧ ਹੁਣ ਉਹਨਾਂ ਦੇ ਵੱਲੋਂ ਬਣਾਈ ਸੰਸਥਾ ਦੇ ਰਾਹੀਂ ਹੀ ਕੀਤਾ ਜਾਂਦਾ ਹੈ। ਇਹਨਾਂ ਬੇਸਹਾਰਾ ਜਾਨਵਰਾਂ ਦੀ ਸੇਵਾ ਕਰਕੇ ਉਹਨਾਂ ਨੂੰ ਅਜਿਹਾ ਮਹਿਸੂਸ ਹੁੰਦਾ ਹੈ ਜਿਵੇਂ ਉਹ ਰੱਬ ਦੀ ਸੇਵਾ ਕਰ ਰਹੀ ਹੋਵੇ। ਉਹਨਾਂ ਕਿਹਾ ਕਿ ਇਹ ਕੋਈ ਸੌਖਾ ਕੰਮ ਨਹੀਂ ਸੀ ਅਤੇ ਉਹਨਾਂ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਲੋਕਾਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ ਅਤੇ ਉਸ ਨਾਲ ਝਗੜੇ ਵੀ ਹੋਏ, ਕਿਉਂਕਿ ਜਦੋਂ ਅਸੀਂ ਘਰ ਦੇ ਵਿੱਚ ਇੱਕ ਕੁੱਤਾ ਰੱਖਦੇ ਹਾਂ ਜਾਂ ਫਿਰ ਇੱਕ ਬਿੱਲੀ ਰੱਖਦੇ ਹਾਂ ਤਾਂ ਲੋਕ ਜਿਹੜਾ ਉਸ ਚੀਜ਼ ਦਾ ਵਿਰੋਧ ਕਰਦੇ ਆ, ਕਿਉਂਕਿ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਤੁਹਾਡੇ ਕੁੱਤੇ ਜਾਂ ਬਿੱਲੀ ਦੀ ਆਵਾਜ਼ ਦੇ ਨਾਲ ਸਾਡੇ ਬੱਚੇ ਡਰਦੇ ਨੇ, ਸਾਨੂੰ ਪਰੇਸ਼ਾਨੀ ਹੁੰਦੀ ਹੈ, ਸਾਨੂੰ ਗਲੀਆਂ ਦੇ ਵਿੱਚੋਂ ਲੰਘਣਾ ਮੁਸ਼ਕਿਲ ਹੋ ਜਾਂਦਾ ਹੈ। ਤਾਂ ਅਜਿਹੇ ਕਈ ਸਾਰੇ ਸਵਾਲ ਜਿਹੜੇ ਨੇ ਲੋਕਾਂ ਦੇ ਵੱਲੋਂ ਖੜ੍ਹੇ ਕੀਤੇ ਜਾਂਦੇ ਆ, ਪਰ ਲੋਕਾਂ ਦੇ ਵਿਰੋਧ ਤੋਂ ਬਾਅਦ ਵੀ ਜਿਹੜਾ ਹੈਗਾ Sonia ਦੇ ਵੱਲੋਂ ਆਪਣੀ ਇਹ ਸੇਵਾ ਬੰਦ ਨਹੀਂ ਕੀਤੀ ਗਈ ਤੇ ਹੁਣ ਉਹਨਾਂ ਦੇ ਨਾਲ ਕਈ ਹੋਰ ਨੌਜਵਾਨ ਵੀ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ ਅਤੇ ਉਹਨਾਂ ਨੂੰ ਇਹ ਕੰਮ ਕਰਕੇ ਬਹੁਤ ਹੀ ਚੰਗਾ ਮਹਿਸੂਸ ਹੋ ਰਿਹਾ। ਜੇਕਰ ਦੇਖਿਆ ਜਾਵੇ ਤਾਂ ਅੱਜ ਦੇ ਇਸ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਦੋ ਤੋਂ ਤਿੰਨ ਜੀ ਨੇ, ਜਾਂ ਤਾਂ ਦੋ ਖੁਦ ਜੀ ਹੁੰਦੇ ਨੇ ਤੇ ਦੋ ਅੱਗੋਂ ਉਹਨਾਂ ਦੇ ਬੱਚੇ ਹੁੰਦੇ ਆ, ਕਿਉਂਕਿ ਅੱਜ ਦੇ ਇਸ ਸਮੇਂ ਦੇ ਵਿੱਚ ਕੋਈ ਕਿਸੇ ਦਾ ਖਰਚਾ ਚੁੱਕ ਕੇ ਰਾਜੀ ਨਹੀਂ।
ਤੇ ਵਿਆਹ ਤੋਂ ਬਾਅਦ ਜਿਹੜੇ ਨੌਜਵਾਨ ਹੁੰਦੇ ਨੇ, ਆਪਣੇ ਮਾਪਿਆਂ ਨੂੰ ਜਾਂ ਤਾਂ ਘਰੋਂ ਬਾਹਰ ਕੱਢ ਦਿੰਦੇ ਨੇ ਜਾਂ ਫਿਰ ਉਹਨਾਂ ਨੂੰ ਕੋਈ ਛੋਟੀ-ਮੋਟੀ ਕਾਲ ਕੋਠੜੀ ਪਾ ਕੇ ਦੇ ਦਿੰਦੇ ਹੈ। ਪਰ ਇਸ ਔਰਤ ਨੇ ਤਾਂ ਸੱਚੀ ਇੱਕ ਮਿਸਾਲ ਕਾਇਮ ਕੀਤੀ ਹੈ ਕਿ ਸੜਕਾਂ ਦੇ ਉੱਤੋਂ ਬੇਜ਼ਬਾਨ ਜਾਨਵਰ ਜਿਹੜੇ ਨੇ ਚੁੱਕ ਕੇ ਉਹਨਾਂ ਨੂੰ ਆਪਣੇ ਆਲੀਸ਼ਾਨ ਬੰਗਲੇ ਦੇ ਵਿੱਚ ਜਿਹੜਾ ਹੈਗਾ ਰਹਿਣ ਵਾਸਤੇ ਜਗ੍ਹਾ ਦਿੱਤੀ। ਕੀ ਕਹਿਣਾ ਚਾਹੋਗੇ Sonia ਦੇ ਬਾਰੇ? ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰੋ ਆਪਣੇ ਵਿਚਾਰ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੁਸੀਂ ਇਸ ਕਰਕੇ ਕਰਨਾ ਹੈ ਤਾਂ ਜੋ ਅਜਿਹੇ ਚੰਗੇ ਮੈਸੇਜ ਜਿਹੜੇ ਨੇ ਲੋਕਾਂ ਤੱਕ ਪੁੱਜਦੇ ਹੋ ਸਕਣ ਤੇ ਲੋਕ ਵੀ ਅਜਿਹੇ ਕੰਮਾਂ ਨੂੰ ਕਰਨ ਵਾਸਤੇ ਤਿਆਰ ਹੋ ਜਾਣ।